ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਤਰੀਕ ਹੋ ਗਈ ਬਾਈ ਅੱਠ। ਬਸ ਤੁਹਾਨੂੰ ਪਤਾ ਹੀ ਹੈ ਨਾ ਵੀ ਕੰਬਾਈਨ ਦੀ ਨਹੀਂ, ਜਿੱਦਣ ਦੇ ਆਪਾਂ ਰਿਪੇਅਰ ਲੱਗੇ ਆ, ਰੋਜ਼ ਇੱਕ ਵੀਡੀਓ ਤਾਂ ਪੈਂਦੀ ਓ ਪੈਂਦੀ ਆ। ਤੁਹਾਨੂੰ ਪਤਾ ਹੀ ਹੈ ਬਾਈ, ਐਤਕੀ ਕਈ ਵਾਰ ਬਾਈ ਨਾ ਆਪਣੇ ਰਾਜੂ ਨੂੰ ਪੁੱਛੀ ਜਾਂਦਾ, ਡਰਾਈਵਰ ਨੂੰ, ਨਕੋਦਰ ਵਾਲੇ ਨੂੰ, ਬਾਈ ਆਪਣੇ ਕੋਲੇ ਆ ਉਹ, ਉਹਦਾ ਐਤਕੀ ਹੋ ਗਿਆ ਵਿਆਹ। ਕਹਿੰਦਾ ਵੀਡੀਓ ਦੇਖ ਕੇ ਭਾਵੇਂ ਫੋਨ ਜ਼ਰੂਰ ਲਾ ਲਵੇ ਉਹ, ਹਨਾ, ਵੀ ਬਾਈ ਉਹਨੀ ਵੀਡੀਓ 'ਚ ਕਹਿੰਦੇ ਆ ਉਹਨਾਂ ਦਾ ਬਾਈ ਐਤਕੀ ਸਾਡੀ ਖਬਰ ਵੀ ਨਹੀਂ ਲਈ ਹੈਗੀ, ਪਤੰਦਰ ਆਇਆ ਹੀ ਨਹੀਂ ਸਾਡੇ ਕੋਲ ਤਾਂ ਜਮੀ ਉਰੇ। ਤੇ ਅੱਗੇ ਤਾਂ ਚਲੋ ਰਹਿੰਦਾ ਹੀ ਸਾਡੇ ਕੋਲ ਤਾਂ ਜਾਂਦਾ ਹੀ ਨਹੀਂ, ਐਤਕੀ ਤਾਂ ਹੋ ਗਿਆ ਵਿਆਹ। ਤੁਹਾਨੂੰ ਸਿੱਧੀ ਗੱਲ ਦੱਸਾਂ, ਕਹਿੰਦਾ ਬਾਈ ਮੇਥੇ ਪੰਜਾਬ ਵਾਲਾ ਸੀਜ਼ਨ ਲਵਾ ਲਿਓ, ਮੈਨੂੰ ਬਾਹਰ ਨੂੰ ਨਾ ਲੈ ਜਾਇਓ, ਅਗਲੀ ਵਾਰ ਮੈਂ ਬਾਹਰ ਨੂੰ ਤੁਹਾਡੇ ਨਾਲ ਚੱਲੂੰਗਾ। ਮੈਂ ਕਿਹਾ ਚੱਲ ਠੀਕ ਆ, ਕਰ ਇੰਜੋਏ ਤੂੰ ਵੀ। ਅਸੀਂ ਕਿਹਾ ਤਾਂ ਉਦੋਂ ਜਦੋਂ ਆਏ ਰਿਪੇਅਰ ਖੋਲੀ, ਮੈਂ ਕਿਹਾ ਗੇੜਾ ਤਾਂ ਮਾਰ ਜੀ ਪਤੰਦਰਾ ਇੱਕ ਅੱਧਾ, ਹਨਾ। ਚਲੋ ਵੀਡੀਓ ਵੂਡੀਓ ਬਾਈ ਆਪਣੇ ਦੇਖਦੇ ਆ ਜਿਹੜੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹਨਾ, ਬੰਦੇ ਉਹੀ ਆ ਪੁਰਾਣੇ। ਰਾਜੂ ਵੀ ਹੈਗਾ ਬਾਈ, ਕਈ ਬੰਦੇ ਭਜਨ ਨੂੰ ਪੁੱਛੀ ਜਾਂਦੇ ਆ। ਭਜਨ ਦਾ ਵੀਰੇ ਤੁਹਾਨੂੰ ਪਤਾ ਹੀ ਆ ਨਾ, ਮਕਾਨ ਗਿਰ ਗਿਆ ਤਾਂ ਲੈਂਟਰ, ਉਹਦੇ ਕਰਕੇ ਮੰਨ ਲਓ ਭਜਨ ਦੇ ਆਪਾਂ ਨੇ ਵੀਡੀਓ ਪਾਈ ਦੀ ਆ ਨਾ, ਤਾਂ ਆਪਣੇ ਬਾਹਰਲੇ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਉਹਨਾਂ ਨੇ ਵਿਚਾਰਿਆਂ ਨੇ ਹਨਾ ਭਜਨ ਦੀ ਮਦਦ ਬਹੁਤ ਕਰੀ, ਘੱਟੋ ਘੱਟ ਵੀ ਸੱਤਰ ਪਝੱਤਰ ਹਜ਼ਾਰ ਰੁਪਈਆ ਨਾ, ਪੈਂਹਠ ਸੱਠ ਪੈਂਹਠ ਹਜ਼ਾਰ ਰੁਪਈਆ ਇਕੱਠਾ ਹੋ ਗਿਆ ਦਾ, ਬਾਹਰੋਂ ਭੇਜਤਾ ਤਾਂ ਭਰਾਵਾਂ ਨੇ ਆਪਣਿਆਂ ਨੇ ਭੇਜਣੇ ਕਰਕੇ ਜਿਹੜਾ ਭਜਨ ਬਾਈ ਦਾ ਲੈਂਟਰ ਆ ਨਾ, ਜਿੰਨੇ ਕੁ ਜੋ ਜਿੰਨੇ ਕੁ ਦੀ ਆਸ ਸੀ ਭਜਨ ਨੂੰ, ਉਹਦੇ ਨਾਲੋਂ ਡਬਲ ਪੈ ਗਿਆ। ਵਧੀਆ ਮਕਾਨ ਦਾ ਕੰਮ ਹੋ ਗਿਆ ਹੋਣ ਤੋਂ ਬਾਅਦ ਵੀ। ਤਾਂ ਕਰਕੇ ਅੱਜ ਜਾਂ ਕੱਲ੍ਹ ਨੂੰ ਭਜਨ ਆਪਣਾ ਨੌ ਤਰੀਕ ਨੂੰ ਕਹਿੰਦਾ, ਅੱਜ ਕਹਿੰਦਾ ਆਊਂਗਾ। ਹੁਣ ਸਵੇਰੇ ਫੋਨ ਲਾਇਆ, ਕਹਿੰਦਾ ਯਾਰ ਮਰਗ ਜੀ ਹੋ ਗਈ ਇੱਕ, ਵੀ ਉੱਥੇ ਜਾ ਆਇਆ ਮੈਂ। ਮੈਂ ਕਿਹਾ ਚੱਲ ਦੇਖ ਲੈ ਜਿਵੇਂ ਤੇਰਾ ਲੋਟ ਲੱਗਦਾ। ਉਹਦੇ ਬਾਅਦ ਭਜਨ ਵੀ ਆਊਗਾ, ਰਾਜੂ ਵੀ ਆਊਗਾ, ਚਿੰਤਾ ਨਾ ਕਰੋ ਬਈ ਪੰਜਾਬ ਦੇ ਸੀਜ਼ਨ ਤੇ ਨਾ। ਬਾਕੀ ਭਜਨ ਤਾਂ ਆਪਣੇ ਨਾਲ ਹੀ ਜਾਊਗਾ। ਹੁਣ ਰਾਜੂ ਥੋੜਾ ਜਿਹਾ ਐਂ ਵੀ ਚਲੋ ਪੰਜਾਬ ਵਾਲੀ ਮਸ਼ੀਨ, ਆਪਣਾ ਸੀਜ਼ਨ ਪੰਜਾਬ ਦਾ ਚੱਲੂਗਾ ਨਾ, ਤਾਂ ਫੇਰ ਉਹਨੂੰ ਇਹੀ ਮਸ਼ੀਨ ਦੇ ਦਾਂਗੇ ਜਾਨੂੰ ਇਹ ਬਾਹਰ ਸੀਜ਼ਨ ਲਾਇਆ ਉਹਨੇ। ਆਪਾਂ ਹਲੇ ਤਿਆਰੀ ਕਰੀ ਜਾਂਦੇ ਆ ਬਸ। ਜੇ ਕਈ ਇੱਕ ਦਿਲ ਕਰਦਾ ਵੀ ਗੁਜਰਾਤ ਨੂੰ ਚੱਲ ਜਾਈਏ, ਇੱਕ ਦਿਲ ਕਰਦਾ ਵੀ ਐਮਪੀ ਨੂੰ ਚੱਲ ਜਾਈਏ, ਇੱਕ ਦਿਲ ਕਰਦਾ ਰਾਜਸਥਾਨ ਨੂੰ ਚੱਲ ਜਾਈਏ। ਬਾਕੀ ਤੁਸੀਂ ਬਾਈ ਜ਼ਰੂਰ ਦੱਸਿਓ ਕਮੈਂਟ ਕਰਕੇ ਆਉਣਾ ਨਾ। ਅੱਜ ਦੀ ਵੀਡੀਓ ਆਪਣੀ ਰਿਪੇਅਰ ਦੀ ਲਾਸਟ ਹੋਊਗੀ, ਬਾਕੀ ਤਾਂ ਆਪਣਾ ਜਾਣ ਦਾ ਹੀ ਪਲਾਨ ਹੋਊਗਾ ਵੀ ਸਿੱਧੇ ਜਾਵਾਂਗੇ ਹੁਣ ਤਾਂ, ਉਹਦੇ ਵਿੱਚ ਕੋਈ ਉਹ ਨਹੀਂ ਹੈਗਾ ਹਨਾ। ਅੱਜ ਮਸ਼ੀਨ ਸਟਾਰਟ ਕਰੀ ਆ, ਹੁਣ ਲੱਗਿਆ ਲੀਵਰ ਲਾਉਣ ਹਨਾ, ਪੰਜ ਛੇ ਸੱਤ ਦਿਨ ਹੋ ਗਏ ਲੱਗਿਆਂ ਨੂੰ। ਅੱਜ ਲੀਵਰ ਲਾ ਕੇ ਇੱਕ ਵਾਰ ਚੈੱਕ ਕਰ ਲਈਏ, ਚੈੱਕ ਕਰਨ ਤੋਂ ਬਾਅਦ ਫਿਰ ਜਿਹੜੀ ਆਪਣੀ ਹੈ ਨਾ ਤਿਆਰੀ ਆ, ਮੀਟਰ ਫੂਟਰ ਪਾ ਕੇ, ਸਮਾਨ ਲਾ ਕੇ, ਉੱਪਰ ਲੋਡ ਕਰਕੇ ਇੱਕ ਆਪਾਂ ਟਰੱਕ ਲਾਉਣੇ ਆ ਇਹਨੂੰ ਮਸ਼ੀਨ ਨੂੰ। ਬਾਕੀ ਹੋਰ ਲੱਲਾ ਭੱਬਾ ਮਾੜਾ ਮੋਟਾ ਤੁਹਾਨੂੰ ਪਤਾ ਹੀ ਹੈ, ਸਮਾਨ ਬਾਹਰਲੀ ਮਸ਼ੀਨ ਤੇ ਜ਼ਿਆਦਾ ਹੋ ਜਾਂਦਾ, ਫਿਰ ਸੂਤ ਨਹੀਂ ਆਉਂਦਾ ਬਾਈ ਇਹਨਾਂ ਟੂਲਾਂ ਦੇ ਵਿੱਚ, ਤਾਂ ਕਰਕੇ ਦੋ ਟਰੱਕ ਲਾ ਲਾਂਗੇ। ਮਾੜਾ ਮੋਟਾ ਹੋਰ ਟੋਲ ਟਾਲ ਵਗੈਰਾ ਹਜੇ ਕਟਰ ਰਹਿੰਦਾ। ਕਟਰ ਵੈਸੇ ਆਇਆ ਤਾਂ ਓਕੇ ਹੀ ਆ, ਇਹਨੂੰ ਗਰੀਸ ਮਾਰਨਾ, ਗਰੀਸ ਮਾਰ ਕੇ ਧੋਣਾ ਬਸ ਪਾਣੀ ਗੱਲ। ਬਾਕੀ ਮਸ਼ੀਨ ਨੂੰ ਵੀ ਅੱਜ ਧੋਵਾਂਗੇ, ਜਿਹੜੇ ਮਾੜੇ ਮੋਟੇ ਕਾਲੇ ਪੀਲੇ ਹੱਥ ਲੱਗੇ ਹੋਏ ਨਾ, ਤਾਂ ਬਿਲਕੁਲ ਸਾਫ਼ ਹੋ ਜਾਊਗੀ। ਚਲੋ ਲਾਉਨੇ ਆ ਜੀ ਫਿਰ ਲੀਵਰ, ਦਿਖਾਉਂਦੇ ਆ ਤੁਹਾਨੂੰ ਵੀ ਫਿਰ। ਜੀ ਬਾਬਾ ਵਿਸ਼ਵਕਰਮਾ ਜੀ ਰੱਖਿਓ ਕਿਰਪਾ, ਭੁੱਲਣ ਹਾਰਿਆਂ ਤੋਂ ਹਨਾ, ਕੋਈ ਗਲਤੀ ਮਲਤੀ ਹੋ ਗਈ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ। ਬਾਕੀ ਲੈ ਤਾਂ ਰੱਬ ਦਾ ਨਾਮ ਮੌਲੀ ਨੇ। ਵਾਹਿਗੁਰੂ ਸੱਚਾ ਪਾਤਸ਼ਾਹ ਕਰੀ ਕਿਰਪਾ। ਲਓ ਜੀ ਬਾਈ, ਪਲੇਟਾਂ ਪਾ ਕੇ ਨਾ ਆਹ ਆਵਾਜ਼ ਆ ਕਾਹਦੀ ਆਵਾਜ਼ ਜੀ ਆਉਂਦੀ ਆ? ਉਹ ਪਲੇਟ ਆ, ਪਲੇਟ ਢਿੱਲੀ ਆ, ਥੋੜਾ ਬਲ ਪਾਉਣਾ ਪੈਣਾ ਇਹ ਚ ਵੀ। ਕਰ ਦਿੰਨੇ ਆ, ਕਰ ਦਿੰਨੇ ਆ, ਕੋਈ ਨਹੀਂ। ਉਹਦੀ ਕੌਲੀ ਜੀ ਹੁੰਦੀ ਆ ਨਾ ਆਪਣੇ ਉਹਦੇ ਵਾਲੀ, ਉਹ ਸਾਹਮਣੇ ਉਹ ਦੇਖੋ, ਉਹ ਲੱਗਦੀ ਆ ਥ੍ਰੈਸ਼ਰ ਗੱਲ। ਇਹਦੇ ਵਿੱਚ ਬਲ ਜਾ ਹੁੰਦਾ ਨਾ ਪਾਇਆ ਹੋਇਆ, ਉਹ ਬਲ ਜਾ ਕਿਤੇ ਨਿਕਲ ਜਾਂਦਾ, ਘੱਟ ਹੋ ਜਾਂਦਾ, ਉਹਦੇ ਕਰਕੇ ਫਿਰ ਹੋ ਜਾਂਦੀ ਆ ਗੜਬੜ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਸ਼ਾਂਤੀ ਰੱਖੀ ਹਨਾ, ਕੰਮ ਤਾਂ ਇੱਕਣੇ ਚੱਲਦੇ ਹੀ ਰਹਿਣੇ ਆ। ਮਾਰ ਦੇ ਬੜਾ ਲੀਵਰ ਕੱਟ ਲਾ ਮਨੀ, ਇੱਕ ਮਿੰਟ ਬੜਾ ਕੱਟ ਲਾ, ਦੇਖੀ ਇਹਨੂੰ ਕੌਲੀ ਜੀ ਨੂੰ। ਇਹ ਨਾਲ ਮੰਨ ਉਹ ਲੱਗਦੀ ਆ ਕੌਲੀ ਜੀ ਨਾਲ ਲੱਗ ਘੁੰਮਦੀ ਆ, ਉਹ ਢਿੱਲੀ ਆ ਨਾ ਉਹ। ਚਲੋ ਕਰਕੇ ਸੈੱਟ ਦਿਖਾਉਂਦੇ ਆ ਤੁਹਾਨੂੰ, ਰੇਸ ਕਰਦੇ ਆ ਨਾਲੇ ਜੀ। ਕਰਕੇ ਨਾ ਉਹਦਾ ਕੰਮ ਥੋੜਾ ਜਿਹਾ ਨਾ ਆਪਣੇ ਕੋਲ ਇੱਕ ਐਕਸਟਰਾ ਪਈ ਦੀ, ਇਹਦਾ ਨਾਲ ਜਿਹੜਾ ਬਲ ਜਾ ਹੁੰਦਾ ਨਾ ਗੱਭੇ ਨੂੰ ਡੁੰਗ ਜਿਹਾ ਪੈ ਜਾਂਦਾ, ਇਹਦੇ ਨਾਲ ਆਪਾਂ ਜ਼ਿਆਦਾ ਕਰ ਦਿੰਦੇ ਨਾ ਯਾਰ, ਨਟ ਖਿੱਚ ਲੈਂਦਾ ਇਹਨੂੰ, ਉਹਦੇ ਕਰਕੇ ਤੇ ਕੌਲੀ ਜੀ ਦਾ ਬਲ ਜਾ ਰਿਹਾ, ਵਿੰਗੀ ਜੀ ਹੋ ਗਈ ਦੀ। ਆਪਣੇ ਕੋਲ ਇੱਕ ਪਈ ਦੀ, ਦੋ ਐਕਸਟਰਾ ਪਈਆਂ ਦੀਆਂ, ਉਹ ਮਸ਼ੀਨ ਲਿਆਂਦੀ ਤੇ ਉਹਦੇ ਨਾਲ ਲਿਆਂਦੀਆਂ ਦੀਆਂ, ਨਵੀਂ ਪਾਤੀ ਫਿਰ। ਮਾਂ ਕਾਹਨੂੰ ਪਾਉਣਾ, ਕਣਕ ਦਾ ਸੀਜ਼ਨ ਆ ਬਾਈ ਹਨਾ। ਬਾਕੀ ਦੱਸਿਓ ਬਾਈ ਕਮੈਂਟ ਕਰਕੇ ਜਰੂਰ ਮੇਰਾ ਵੀਰ ਵੀ ਕਿਹਦੇ ਕਿਹਦੇ ਇੱਕਣਾ ਸ਼ੌਂਕ ਨਾਲ ਰਿਪੇਅਰ ਕਰਕੇ, ਮਿਹਨਤਾਂ ਨਾਲ ਰਿਪੇਅਰ ਕਰਕੇ ਲੀਵਰ ਲਾਉਣਾ ਜਾਂ ਨਾ ਆਵਾਜ਼ ਆਵਾਜ਼ ਆ ਨਾ, ਮੰਨ ਲਓ ਸੁੱਤੀ ਵੀ ਮਸ਼ੀਨ ਚੱਲਦੀ ਆ ਤਾਂ ਬਾਈ ਆਟੋਮੈਟਿਕ ਮਨ ਖੁਸ਼ ਹੁੰਦਾ ਹੈ। ਤੁਹਾਡੇ ਸਾਹਮਣੇ ਕੱਲੀ ਕੱਲੀ ਚੀਜ਼ ਆਪ ਬੰਨੀ ਹੋਈ ਆ, ਤਸੱਲੀ ਕਰਾਤੀ ਐ ਪੂਰੀ ਵੀ ਐ ਬਾਹਰ ਮਸ਼ੀਨ ਜਾਣੀ ਹੈ ਨਾ, ਕੋਈ ਦਿੱਕਤ ਵਿਕਤ ਨਾ ਆਵੇ। ਮੌਲੀ ਨਟ ਕਸਣ ਲੱਗਿਆ ਹੋਇਆ ਆ, ਬੈਲਟ ਢਿੱਲੀ ਹੋ ਗਈ ਤੇਰੀ। ਹਾਂ, ਇਹ ਕਸਣੀ ਪੈਣੀ ਆ। ਠੀਕ ਆ ਹੁਣ?
ਠੀਕ ਠਾਕ, ਵਧੀਆ ਪੂਰੀ।
ਇਹ ਪੱਤੀ ਜੀ ਨਾ ਨਾਲ ਲੱਗਣ ਲੱਗ ਜਾਂਦੀ ਆ ਉਹ, ਹੁਣ ਵੀ ਇਹਦਾ ਬਲ ਜਾ ਨਿਕਲਣੇ ਕਰਕੇ ਉਹ ਨਾਲ ਲੱਗਣ ਲੱਗ ਗਈ। ਉਹ ਹੁਣ ਹੁਣ ਦੇਖੋ, ਹੁਣ ਬਿਲਕੁਲ ਚੱਲਦੀ ਤਾਂ ਨੇੜੇ ਹੀ ਆ, ਪਰ ਹੁਣ ਫੂਸ ਫਾਸ ਫਸਣਾ ਯਾਰ ਨਾ ਹਟ ਜਾਣਾ ਇਹਨੇ, ਬਾਕੀ ਘੁੰਮਣ ਦੇ ਵੀ।
ਮੌਲੀ ਲਾਈਨ ਦੇਖਣ ਲੱਗਾ ਐਲੀਵੇਟਰ ਵਾਲੀ ਬੈਲਟ ਦੀ। ਮਾੜਾ ਮਾੜਾ ਹੀ ਲਾਈਨ ਤੇ ਇਹਨਾਂ ਤੇਲ ਮਾੜਾ ਮਾੜਾ ਹੀ, ਕਿਤੇ ਸਾਰੀ ਮਸ਼ੀਨ ਲਪੇਟ ਦੇਵੇਂ। ਚਲੋ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ ਨਾਲ ਹਨਾ ਬਹੁਤ ਵਧੀਆ ਸੋਹਣੀ ਕੰਬਾਈਨ ਦਾ ਲੀਵਰ ਲਾਇਆ ਹਨਾ, ਬਹੁਤ ਸੋਹਣੀ ਚੱਲੀ ਆ ਵੀ ਕੋਈ ਵੀ ਦਿੱਕਤ ਨਹੀਂ ਆਈ। ਕੰਪਲੇਂਟ ਦੀ ਸੀ ਉਹ ਸਹੀ ਕਰਤੀ। ਚਲੋ ਕਰਦੇ ਆ ਫਿਰ ਹੋਰ ਫੀਟਰ ਫੂਟਰ ਪਾ ਕੇ ਮਿਲਦੇ ਆ ਫਿਰ। ਕੀ ਬਾਈ ਲੀਵਰ ਲਾ ਕੇ ਹਨਾ ਫੀਟਰ ਪਾਤਾ, ਫੀਟਰ ਰਹਿ ਗਿਆ ਬਸ ਧੋਣੇ ਤੇ, ਇਹਦੀ ਉਹ ਕਸਰ ਰਹਿ ਗਈ ਤੀ ਕਿਉਂ ਐ ਕਟਰ ਦੇ ਵਿੱਚ ਖੋਲਿਆ ਹੋਇਆ ਤਾਂ ਮਸ਼ੀਨ ਧੋਤੀ ਸਾਰੀ, ਤਾਂ ਇਹਦਾ ਥੋੜਾ ਜਿਹਾ ਅਲੱਗ ਤੁਹਾਨੂੰ ਪਤਾ ਤਾ ਨਾ, ਇਹੀ ਰਹਿ ਗਿਆ ਬਸ। ਇਹਨੂੰ ਹੁਣ ਧੋ ਕੇ ਬਾਕੀ ਬਾਬਾ ਜੀ ਦੀ ਕਿਰਪਾ ਕਾ ਮਸ਼ੀਨ ਬਹੁਤ ਸੋਹਣੀ ਆ ਨਾ ਜਿਹੜੀ ਚੱਲੀ ਆ, ਵੀ ਮੈਂ ਉਸ 'ਚ ਵੀ ਬਿਲਕੁਲ ਸੁੱਤੀ ਪਈ ਚੱਲੀ ਆ। ਹੁਣ ਕਲੱਚ ਕਲੁੱਚ ਵੀ ਐਨ ਓਕੇ ਆ। ਕਲੱਚ ਪਲੇਟ ਆ ਜਿਹੜੀ ਆਪਾਂ ਸਤਾਰਾਂ ਇੰਚ ਅਮਰੀਕਾ ਬੰਨੀ ਤੀ। ਬਾਕੀ ਮਗਰਲੇ ਟਾਇਰਾਂ ਦਾ ਹਿੱਸਿਆਂ ਦਾ ਕੰਮ ਆ ਜਿਹੜਾ ਨਾ ਇਹ ਦੇਖਣਾ ਤਾਂ ਇਹਨੂੰ ਲਾਗੇ ਦੇ ਦੇਖਣਾ। ਇਹਦੇ ਬਾਅਦ ਜਿਹੜਾ ਜੈਕ ਆ ਨਾ ਸਿੰਗਲ ਰਾਡ ਵਾਲਾ ਜੈਕ ਆਉਂਦਾ, ਇਹਦੀ ਇੱਕ ਸੀਲ ਪਾਟੀ ਵੀ ਦੀ ਇੱਕ ਸਾਈਡ ਨੂੰ ਥੋੜੀ ਕਟਾਈ ਮੰਨ ਲਓ ਘੱਟ ਜੀ ਕਰਦਾ ਤਾ, ਉਹਦੇ ਕਰਕੇ ਫਿਰ ਮੈਂ ਕਿਹਾ ਮੌਲੀ ਖੋਲ ਲੈ, ਨਾਲੇ ਤਾਂ ਕਿੰਗ ਪਿੰਨਾਂ ਚੈੱਕ ਹੋ ਜਾਣਗੀਆਂ, ਇਹ ਵੀ ਠੀਕ ਨਿਕਲਣਗੀਆਂ ਆਪਣੀਆਂ। ਬਾਕੀ ਐਂਡ ਥੋੜਾ ਜਿਹਾ ਗੜਬੜ ਨਿਕਲਿਆ ਆ ਹਨਾ ਮੌਲੀ, ਐਂਡ ਥੋੜਾ ਜਿਹਾ ਢਿੱਲਾ ਐਂਡ ਖਰਾਬ ਨਿਕਲਿਆ ਕਿ ਬਈ ਮੱਕੀ 'ਚ ਬੈੱਡ ਬੜੇ ਹੁੰਦੇ ਆ, ਉਹਦੇ ਕਰਕੇ ਫਿਰ ਐਂਡ ਜਮਾਂ ਹੀ ਖਤਮ ਹੋਇਆ ਪਿਆ ਸਮਝ ਲਓ ਬਸ।
ਹਾਂ ਜੀ।
ਤਾਂ ਕਰਕੇ ਮੈਂ ਕਿਹਾ ਚਲੋ ਖੋਲੇ ਤੇ ਪਤਾ ਲੱਗੂਗਾ ਨਾ ਕੁਛ ਨਾ ਕੁਛ। ਬਾਕੀ ਹੋਰ ਤਿਆਰ ਆ। ਸੀਪ ਨੂੰ ਲਾ ਲਈਆਂ ਪੱਤੀਆਂ,
ਹਾਂ ਜੀ, ਲਾ
ਬੈਰਿੰਗ ਵੀ ਚੈੱਕ ਕਰ ਲਿਆ, ਕੱਪ ਖੋਲ ਕੇ ਨਾ ਢਿੱਲ ਢੁੱਲ ਐਨ ਚੈੱਕ ਕਰ ਲਈ ਵੀ ਕਿਸੇ ਚੀਜ਼ ਦੀ ਕਮੀ ਨਾ ਰਹੇ ਬਸ ਬਾਹਰ। ਬਾਕੀ ਤਸੱਲੀ ਕਰੀ ਬਾਈ ਜ਼ਰੂਰੀ ਆ ਨਾ ਇੱਥੇ ਹੀ, ਉਹਨੂੰ ਪਤਾ ਹੀ ਆ ਬਾਹਰ ਜਾ ਕੇ ਫਿਰ ਡੱਬੇ ਦਾ ਸਮਾਨ ਵੀ ਮਹਿੰਗਾ ਮਿਲਦਾ। ਬਾਕੀ ਵੀ ਜਿਹੜਾ ਹੈਰਾਨ ਹੁੰਦਾ ਨਾ ਕੰਮ ਖਰਾਬ ਹੁੰਦਾ ਉਹ ਗੱਲ ਵੱਖਰੀ ਆ। ਬਸ ਹੁਣ ਫੀਟਰ ਪੈਣ ਤੋਂ ਬਾਅਦ ਆਪਣਾ ਹੁਣ ਓਕੇ ਰਿਪੋਰਟ ਮੋਲੀ ਬਾਈ। ਹੁਣ ਆਪਾਂ ਸਵੇਰੇ ਇਹ ਸਵੇਰੇ ਆਪਾਂ ਸਾਜਰੇ ਹਨਾ ਇਹਨੂੰ ਮਾੜਾ ਜਿਹਾ ਪਾਣੀ ਮਾਰ ਕੇ ਇਹਦੇ ਮਗਰ ਟਰਾਲਾ ਟਰੂਲਾ ਪਾ ਲਓ, ਠੀਕ ਆ? ਟਰਾਲਾ ਪਾ ਕੇ ਬਸ ਆਪਾਂ ਨੇ ਫਿਰ ਇਹਦਾ ਜਿਹੜਾ ਥ੍ਰੈਸ਼ਰ ਜ਼ਰੂਰ ਲੈ ਜਾਣਾ ਝੋਨੇ ਵਾਲਾ ਬਾਈ। ਥ੍ਰੈਸ਼ਰ ਨੂੰ ਪਿੱਛੇ ਧਣੀਏ ਦੇ ਵਿੱਚ ਕੋਟੇ ਆ ਕੇ ਆਪਣਾ ਭਵਿੰਦਰ ਬਾਈ ਕਹਿੰਦਾ ਯਾਰ ਸਰਦਾਰ ਜੀ ਥ੍ਰੈਸ਼ਰ ਝੋਨੇ ਵਾਲਾ ਡਾਲੋ, ਸਭੀ ਗੱਡੀ ਝੋਨੇ ਵਾਲਾ ਥ੍ਰੈਸ਼ਰ ਡਾਲ ਕੇ ਚੱਲ ਰਹੀ ਆ। ਮੈਂ ਕਿਹਾ ਚੱਲ ਕੋਈ ਨਹੀਂ ਹੁਣ ਗਾਹਾਂ ਨੂੰ ਲਿਆਵਾਂਗੇ, ਐਤਕੀ ਤਾਂ ਲਿਆਂਦਾ ਨਹੀਂ, ਉਹ ਲੈ ਜਾਂਗੇ ਨਾਲ ਹਨਾ ਬਾਈ। ਚਲੋ ਉਹਨਾਂ ਨੇ ਵੀ ਉਹ ਵੀ ਆਪਣੀ ਮੇਨ ਹੁੰਦੇ ਆ ਨਾ, ਉਹਨਾਂ ਨੇ ਵੀ ਜ਼ਿਮੀਂਦਾਰ ਕਹਿੰਦੇ ਆ ਤਾਂ ਉਹਨਾਂ ਨੂੰ ਕਰਨਾ ਪੈਂਦਾ ਵਿਚਾਰਿਆਂ ਨੂੰ ਉਹ ਕੰਮ। ਬਾਕੀ ਹੁਣ ਮਿਲਦੇ ਆ ਕੱਲ ਨੂੰ। ਵੈਸੇ ਤਿਆਰੀਆਂ ਹੀ ਆ ਹੁਣ ਤਾਂ ਸਮਾਨ ਹੀ ਲੋਡ ਕਰਨਾ, ਬਾਕੀ ਰਾਣੀ ਦਾ ਕੰਮ ਤਾਂ ਸਾਰਾ ਹੋ ਹੀ ਗਿਆ, ਤੁਸੀਂ ਦੇਖਿਆ ਹੀ ਆ ਨਾ। ਪੂੰਛ ਵਾਲਾ ਕੱਪੜਾ ਲਿਆਂਦਾ, ਪਟੇ ਪੁਟੇ ਲਾਤੇ, ਪੂੰਛ ਵਾਲਾ ਕੱਪੜਾ ਲਾ ਦਾਂਗੇ ਸਵੇਰੇ, ਕਾਲੇ ਰੰਗ ਦਾ ਲਿਆਂਦਾ, ਲਾ ਕੇ ਫਿਰ ਕਰ ਦਾਂਗੇ ਇਹਨੂੰ ਰਵਾਨਾ। ਦਸ ਤਰੀਕ ਨੂੰ ਪੱਕਾ ਪਲਾਨ ਆ ਜਿਹੜਾ ਆਪਣਾ ਨਾ ਰੈਡੀ ਹੋ ਜਾਊਗਾ। ਇਹ ਬਾਪੂ ਬਲਕਾਰ ਵਾਲਾ ਜਿਹੜਾ ਪਿਛਲੇ ਸਾਲ ਆਪਣੇ ਗਿਆ ਤਾਂ ਨਾ, ਉਹਦੇ ਨਾਲ ਹੀ ਜਾਵਾਂਗੇ, ਕਿਉਂ ਆਪਣੇ ਏਰੀਏ 'ਚ ਵੜ ਜਾਊਗਾ, ਆਪਾਂ ਆਪਣੇ 'ਚ ਵੜ ਜਾਂਗੇ। ਐ ਤਾਂ ਸਾਡੇ ਲਾਗੇ ਲਾਗੇ ਜੀ, ਬਹੁਤੀ ਦੂਰ ਨਹੀਂ, ਸਾਡਾ ਸੌ ਕੁ ਕਿਲੋਮੀਟਰ ਦਾ ਹੀ ਫਰਕ ਆ ਦੋਨਾਂ ਦਾ।
ਬਾਕੀ ਦਸ ਤਰੀਕ ਦੀਆਂ ਤਿਆਰੀਆਂ ਹੰਡਰਡ ਪਰਸੈਂਟ ਸ਼ੋਰ ਗੁਜਰਾਤ ਦੀਆਂ ਹੀ ਆ ਹੁਣ ਤਾਂ। ਚਲੋ ਹੁਣ ਤੁਹਾਨੂੰ ਗੁਜਰਾਤ ਦੀਆਂ ਹੀ ਦਿਖਾਵਾਂਗੇ ਵੀਡੀਓ ਚੱਲ ਕੇ, ਕਿੱਦਾਂ ਦੀ ਫਸਲ ਖੇਤੀਬਾੜੀ ਆ ਨਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।